ਫਿਰੋਜ਼ਪੁਰ ਤੋਂ ਆ ਕੇ ਉਹ ਲੇਡੀਜ਼ ਉੱਥੇ ਆ ਕੇ ਭਗਵੰਤ ਸਿੰਘ ਮਾਨ ਨੂੰ ਮਿਲ ਰਹੀ ਹੈ। ਔਰਤ ਖਾਸ ਕਰਕੇ ਫਿਰੋਜ਼ਪੁਰ ਤੋਂ ਜਾਂ ਤਾਂ ਇਹ ਇੱਕ ਤਰ੍ਹਾਂ ਦੀ ਉਹ ਪ੍ਰੈਜ਼ੈਂਟ ਕੀਤੀ ਗਈ ਜਾਂ ਇੱਕ ਤਰ੍ਹਾਂ ਦਾ ਉਹ ਸਕ੍ਰਿਪਟ ਲਿਖੀ ਗਈ ਵੀ ਭਗਵੰਤ ਸਿੰਘ ਮਾਨ ਉਸ ਔਰਤ ਨੂੰ ਮਿਲਣਗੇ ਔਰ ਦੁੱਖ ਸਾਂਝਾ ਕਰਨਗੇ ਔਰ ਉਹ ਵੀਡੀਓ ਜਿਹੜੀਆਂ ਤੁਹਾਡੇ ਤੱਕ ਸਕ੍ਰਿਪਟਡ ਕਰਕੇ ਤੁਹਾਡੇ ਤੱਕ ਭੇਜੀਆਂ ਜਾਣਗੀਆਂ। ਇੱਕ ਤਰ੍ਹਾਂ ਦੀ ਸਹਾਨੁਭੂਤੀ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਲੇਡੀਜ਼ ਦਾ ਜਿਹੜਾ ਹਸਬੈਂਡ ਹੈ ਉਹ ਰਿਟਾਇਰ ਫੌਜੀ ਆ ਔਰ ਵਲੰਟੀਅਰ ਹੈ ਆਮ ਆਦਮੀ ਪਾਰਟੀ ਦਾ, ਇਸੇ ਕਰਕੇ ਉਹ ਲੇਡੀਜ਼ ਆ ਕੇ ਭਗਵੰਤ ਸਿੰਘ ਮਾਨ ਨੂੰ ਮਿਲੀ ਹੈ। ਜਿਹੜੀਆਂ ਇਹ ਚੀਜ਼ਾਂ ਤੁਸੀਂ ਕਰਨ ਦੀ ਕੋਸ਼ਿਸ਼ ਕਰਦੇ ਹੋ ਪੋਜ਼ਿਟਿਵ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਨੈਗੇਟਿਵ ਕਿਉਂ ਹੁੰਦੀਆਂ ਜਾ ਰਹੀਆਂ? ਪੰਜਾਬ ਦੇ ਵਿੱਚ ਲਗਾਤਾਰ ਜਲ ਸਤਰ ਵੱਧ ਰਿਹਾ ਔਰ ਪੰਜਾਬ ਦੇ ਪਿੰਡਾਂ ਦੇ ਵਿੱਚ ਲਗਾਤਾਰ ਜੋ ਮਾਹੌਲ ਦੇਖਣ ਨੂੰ ਮਿਲ ਰਿਹਾ, ਉਹ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਤੁਹਾਨੂੰ ਆਉਂਦਾ ਹੋਵੇਗਾ, ਕਿਉਂਕਿ ਪਾਣੀ ਦਾ ਸਤਰ ਜਿਹੜਾ ਲਗਾਤਾਰ ਵੱਧ ਰਿਹਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਹੁਣ ਜਿਸ ਢੰਗ ਨਾਲ ਵੀਡੀਓ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਜਾਂ ਉਹਨਾਂ ਦੇ ਆਪਣੇ ਪੇਜ ਦੇ ਉੱਤੇ ਵੀਡੀਓ ਵਾਇਰਲ ਹੋ ਰਹੀਆਂ ਜਾਂ ਪੇਜ ਦੇ ਉੱਤੇ ਵੀਡੀਓ ਪਾਈਆਂ ਜਾ ਰਹੀਆਂ, ਉਹ ਤੁਹਾਡੇ ਤੱਕ ਵੀ ਪਹੁੰਚ ਰਹੀਆਂ। ਤੁਸੀਂ ਦੇਖ ਸਕਦੇ ਹੋ ਵੀ ਸਰਦਾਰ ਭਗਵੰਤ ਸਿੰਘ ਮਾਨ ਤਸਵੀਰਾਂ ਦੇ ਵਿੱਚ ਭੁੰਜੇ ਬਹਿ ਕੇ ਇਹ ਖਾਣਾ ਖਾਂਦੇ ਵੀ ਨਜ਼ਰ ਆ ਰਹੇ ਨੇ ਔਰ ਲੋਕਾਂ ਨਾਲ ਮਿਲਣੀਆਂ ਕਰਦੇ ਵੀ ਨਜ਼ਰ ਆ ਰਹੇ ਨੇ ਔਰ ਕਿਤੇ ਨਾ ਕਿਤੇ ਤਾਂ ਉਹਨਾਂ ਦੀ ਅੱਖਾਂ ਦੇ ਵਿੱਚੋਂ ਹੰਝੂ ਵੀ ਨਜ਼ਰ ਆਉਂਦੇ ਹੋਏ ਸਾਫ਼ ਦਿਖਾਈ ਦੇ ਰਹੇ ਨੇ ਔਰ ਲੋਕਾਂ ਨਾਲ ਮਿਲਣੀਆਂ ਲਗਾਤਾਰ ਜਾਰੀ ਨੇ। ਇੱਕ ਲੇਡੀਜ਼ ਨੇ ਜਿਨ੍ਹਾਂ ਨਾਲ ਗੁਫ਼ਤਗੂ ਕਰ ਰਹੇ ਨੇ ਮਾਨ ਸਾਹਿਬ ਔਰ ਗੱਲ ਕਰਦੇ ਕਰਦੇ ਪੰਜਾਬ ਦੀਆਂ ਗੱਲਾਂ ਤੇ ਭਾਵੁਕ ਹੋ ਜਾਂਦੇ ਨੇ ਔਰ ਅੱਗੇ ਸਾਹਮਣੇ ਵਾਲੇ ਲੇਡੀਜ਼ ਜਿਹੜੇ ਨੇ, ਔਰਤ ਜਿਹੜੀ ਖੜੀ, ਉਹ ਵੀ ਭਾਵੁਕ ਹੋ ਜਾਂਦੀ ਔਰ ਉਹਨੂੰ ਗਲਵੱਕੜੀ ਦੇ ਵਿੱਚ ਲੈ ਕੇ ਉਹਨੂੰ ਕਿਤੇ ਨਾ ਕਿਤੇ ਸ਼ਾਂਤ ਕਰਾਇਆ ਜਾਂਦਾ, ਉਹਨੂੰ ਦਿਲਾਸਾ ਦਿੱਤਾ ਜਾਂਦਾ। ਔਰ ਸਾਹਮਣੇ ਵਾਲੀ ਸਾਈਡ ਇੱਕ ਤੁਸੀਂ ਦੇਖ ਸਕਦੇ ਹੋ ਇੱਕ ਸਰਦਾਰ ਜੀ ਨੂੰ ਪੁਲਿਸ ਵਾਲੇ ਨੇ ਜੱਫਾ ਪਾਇਆ ਹੋਇਆ ਹੈ ਔਰ ਉਹ ਸਰਦਾਰ ਜੀ ਖੜੇ ਹੋ ਕੇ ਵੀਡੀਓ ਬਣਾ ਰਹੇ ਨੇ। ਸਰਦਾਰ ਭਗਵੰਤ ਸਿੰਘ ਮਾਨ ਔਰ ਜਿਹੜੀ ਔਰਤ ਆਪਸ ਦੇ ਵਿੱਚ ਗੱਲ ਕਰ ਰਹੇ ਨੇ, ਉਹਨਾਂ ਨੂੰ ਆਪਣੇ ਫਰੇਮ ਦੇ ਵਿੱਚ ਲੈਣ ਦੀ ਉਹ ਕੋਸ਼ਿਸ਼ ਕਰ ਰਹੇ ਨੇ। ਔਰ ਤੁਹਾਨੂੰ ਇਹ ਤਾਂ ਦੱਸਣਾ ਜ਼ਰੂਰੀ ਹੈ ਵੀ ਉਹ ਔਰਤ ਜਿਹੜੀ ਹੈ ਉਹ ਫਿਰੋਜ਼ਪੁਰ ਨਾਲ ਬਿਲੋਂਗ ਕਰਦੀ ਹੈ ਔਰ ਜਿਹੜੇ ਪਿੰਡਾਂ ਦੇ ਵਿੱਚ ਸਥਿਤੀ ਨਾਜ਼ੁਕ ਬਣੀ ਹੋਈ ਹੈ, ਜਿਹੜੇ ਪਿੰਡਾਂ ਦੇ ਵਿੱਚ ਪਾਣੀ ਨੇ ਆ ਕੇ ਮਾਰ ਮਾਰੀ ਹੈ, ਉਹ ਪਿੰਡਾਂ ਦੇ ਵਿੱਚ ਆ ਕੇ ਉਹ ਭਗਵੰਤ ਸਿੰਘ ਮਾਨ ਦੇ ਨਾਲ ਆਪਣਾ ਜਿਹੜਾ ਦੁੱਖ ਸਾਂਝਾ ਕਰ ਰਹੀ ਹੈ। ਫਿਰੋਜ਼ਪੁਰ ਕੁਦਰਤ ਦੀ ਮਾਰ ਤੋਂ ਥੋੜ੍ਹਾ ਬਚਿਆ ਹੋਇਆ ਔਰ ਫਿਰੋਜ਼ਪੁਰ ਤੋਂ ਆ ਕੇ ਉਹ ਲੇਡੀਜ਼ ਉੱਥੇ ਆ ਕੇ ਭਗਵੰਤ ਸਿੰਘ ਮਾਨ ਨੂੰ ਮਿਲ ਰਹੀ ਹੈ ਔਰ ਵੈਲ ਮੇਨਟੇਨ ਲੇਡੀ ਹੈ, ਕੱਪੜੇ ਵਧੀਆ ਪਾਏ ਹੋਏ ਨੇ, ਬਾਲ ਬੂਲ ਸੁਥਰੇ ਨੇ ਉਹਦੇ, ਬਹੁਤ ਅੱਛੇ ਉਹਨੇ ਮੇਕਅਪ ਕੀਤਾ ਹੋਇਆ। ਅਸੀਂ ਕਿਸੇ ਔਰਤ ਨੂੰ ਇਹਦਾ ਟਾਰਗੇਟ ਨਹੀਂ ਕਰ ਰਹੇ, ਪਰ ਤੁਹਾਨੂੰ ਦੱਸਣ ਜਾ ਰਹੇ ਵੀ ਉਹ ਔਰਤ ਖਾਸ ਕਰਕੇ ਫਿਰੋਜ਼ਪੁਰ ਤੋਂ ਜਾਂ ਤਾਂ ਇਹ ਇੱਕ ਤਰ੍ਹਾਂ ਦੀ ਉਹ ਪ੍ਰੈਜ਼ੈਂਟ ਕੀਤੀ ਗਈ ਜਾਂ ਇੱਕ ਤਰ੍ਹਾਂ ਦਾ ਉਹ ਸਕ੍ਰਿਪਟ ਲਿਖੀ ਗਈ ਵੀ ਭਗਵੰਤ ਸਿੰਘ ਮਾਨ ਉਸ ਔਰਤ ਨੂੰ ਮਿਲਣਗੇ ਔਰ ਦੁੱਖ ਸਾਂਝਾ ਕਰਨਗੇ ਔਰ ਉਹ ਵੀਡੀਓ ਜਿਹੜੀਆਂ ਤੁਹਾਡੇ ਤੱਕ ਸਕ੍ਰਿਪਟਡ ਕਰਕੇ ਤੁਹਾਡੇ ਤੱਕ ਭੇਜੀਆਂ ਜਾਣਗੀਆਂ। ਇੱਕ ਤਰ੍ਹਾਂ ਦੀ ਸਹਾਨੁਭੂਤੀ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਹ ਹੁਣ ਪਤਾ ਲੱਗਿਆ ਵੀ ਕਈ ਨਿੱਜੀ ਚੈਨਲਾਂ ਦੇ ਉੱਤੋਂ ਜਾਂ ਸਾਨੂੰ ਵੀ ਕਿਤੋਂ ਇਨਫੋਰਮੇਸ਼ਨ ਮਿਲੀ ਆ ਵੀ ਲੇਡੀਜ਼ ਦਾ ਜਿਹੜਾ ਹਸਬੈਂਡ ਹੈ ਉਹ ਰਿਟਾਇਰ ਫੌਜੀ ਆ ਔਰ ਵਲੰਟੀਅਰ ਹੈ ਆਮ ਆਦਮੀ ਪਾਰਟੀ ਦਾ, ਇਸੇ ਕਰਕੇ ਉਹ ਲੇਡੀਜ਼ ਆ ਕੇ ਭਗਵੰਤ ਸਿੰਘ ਮਾਨ ਨੂੰ ਮਿਲੀ ਹੈ। ਸੋ ਮਾਨ ਸਾਹਿਬ, ਗੱਲਾਂ ਤਾਂ ਤੁਸੀਂ ਪੋਜ਼ਿਟਿਵ ਕਰਦੇ ਹੋ, ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਲੋਕਾਂ ਨਾਲ ਮਿਲਣੀਆਂ ਵੀ ਕਰਦੇ ਹੋ, ਲੋਕਾਂ ਦੇ ਦੁੱਖ ਦਰਦ ਸਾਂਝੇ ਵੀ ਕਰਦੇ ਹੋ ਔਰ ਲੋਕਾਂ ਨੂੰ ਸਹਾਇਤਾ ਮੁਹੱਈਆ ਕਰਾਉਣ ਦੇ ਦਾਅਵੇ ਵੀ ਕਰਦੇ ਹੋ, ਪਰ ਜਿਹੜੀਆਂ ਇਹ ਚੀਜ਼ਾਂ ਤੁਸੀਂ ਕਰਨ ਦੀ ਕੋਸ਼ਿਸ਼ ਕਰਦੇ ਹੋ ਪੋਜ਼ਿਟਿਵ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਨੈਗੇਟਿਵ ਕਿਉਂ ਹੁੰਦੀਆਂ ਜਾ ਰਹੀਆਂ? ਇਹ ਨੈਰੇਟਿਵ ਜਿਹੜੇ ਨੇ ਤੁਹਾਡੇ ਅਗੇਂਸਟ ਕਿਉਂ ਹੁੰਦੇ ਜਾ ਰਹੇ? ਅਗਰ ਆਮ ਆਦਮੀ ਪਾਰਟੀ ਵਾਕਈ ਇੰਨਾ ਕੰਮ ਕਰ ਰਹੀ ਹੈ, ਅਗਰ ਆਮ ਆਦਮੀ ਪਾਰਟੀ ਵਾਕਈ ਜ਼ਮੀਨੀ ਤੌਰ ਤੇ ਜਾ ਕੇ ਹੜ੍ਹਾਂ ਵਾਲੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਖਾਣਾ ਮੁਹੱਈਆ ਕਰਾ ਰਹੀ ਹੈ, ਉਹਨਾਂ ਦੇ ਉੱਤੇ ਛੱਤ ਮੁਹੱਈਆ ਕਰਾ ਰਹੀ ਹੈ, ਪਰ ਇਹ ਚੀਜ਼ਾਂ ਕਿਉਂ ਨੈਗੇਟਿਵ ਜਾ ਰਹੀਆਂ? ਇਹ ਵੱਡੀ ਗੱਲ ਹੈ। ਪੰਜਾਬ ਦੇ ਵਿੱਚ ਅਗਰ ਅਸੀਂ ਰਹਿੰਦੇ ਹਾਂ, ਅਗਰ ਦੋ ਹਜ਼ਾਰ ਬਾਈ ਤੋਂ ਪਹਿਲਾਂ ਵਾਲੀ ਗੱਲ ਕਰ ਲਈਏ, ਅਗਰ ਤੁਹਾਡੇ ਵਲੰਟੀਅਰ ਜਿਸ ਢੰਗ ਨਾਲ ਜਿੰਨੀ ਸਰਫਰੋਸ਼ੀ ਦੇ ਨਾਲ ਉਸ ਦੌਰਾਨ ਸਰਗਰਮੀ, ਸਰਮਜੋਸ਼ੀ, ਰਿਪੀਟ, ਗਰਮਜੋਸ਼ੀ ਦਿਖਾਉਂਦੇ ਸੀ, ਹੁਣ ਉਹ ਕਿੱਥੇ ਗਈ ਗਰਮਜੋਸ਼ੀ? ਹੁਣ ਤੁਹਾਡੇ ਵਲੰਟੀਅਰ ਕਿੱਥੇ ਨੇ? ਹਜ਼ਾਰਾਂ ਦੀ ਤਾਦਾਦ ਦੇ ਨਾਲ ਤੁਸੀਂ ਆਪਣੀਆਂ ਟੀਮਾਂ ਬਣਾਈਆਂ, ਜਦੋਂ ਤਾਂ ਇਲੈਕਸ਼ਨ ਨੇੜੇ ਆਉਂਦੇ ਨੇ ਉਹ ਵਲੰਟੀਅਰ ਤੁਹਾਨੂੰ ਸੜਕਾਂ ਦੇ ਉੱਤੇ ਨਜ਼ਰ ਆਉਂਦੇ ਨੇ, ਤੁਹਾਡੇ ਝੰਡੇ ਬੁਲੰਦ ਕੀਤੇ ਨਜ਼ਰ ਆਉਂਦੇ ਨੇ, ਝੰਡੇ ਚੱਕ ਕੇ ਤੁਹਾਡੇ ਲਈ ਵੋਟਾਂ ਮੰਗਦੇ ਨਜ਼ਰ ਆਉਂਦੇ ਨੇ। ਪਰ ਹੁਣ ਜਿਹੜਾ ਦੁੱਖ ਦਾ ਸਮਾਂ ਪੰਜਾਬ ਦੇ ਉੱਤੇ ਆਇਆ, ਹੁਣ ਉਹ ਵਲੰਟੀਅਰ ਕਿਤੇ ਨਜ਼ਰ ਕਿਉਂ ਨਹੀਂ ਆ ਰਹੇ? ਵੱਡੀ ਗੱਲ ਹੈ, ਕਿਉਂਕਿ ਜਦੋਂ ਤਾਂ ਦਿੱਲੀ ਤੋਂ ਕੋਈ ਵੱਡਾ ਲੀਡਰ ਪੰਜਾਬ ਦੀ ਧਰਤੀ ਤੇ ਉਤਰਦਾ ਤੇ ਹਜ਼ਾਰਾਂ ਲੋਕ ਬੁੱਕੇ ਲੈ ਕੇ, ਫੁੱਲਾਂ ਦੇ ਹਾਰ ਲੈ ਕੇ ਉਹਨਾਂ ਦਾ welcome ਕਰਨ ਲਈ ਖੜ੍ਹੇ ਹੁੰਦੇ ਆ, ਪਰ ਅੱਜ ਉਹ ਲੋਕ ਕਿਤੇ ਨਾ ਕਿਤੇ ਮਾਨ ਸਾਹਿਬ ਨਦਾਰਦ ਨੇ। ਉਹ ਲੋਕ ਪੰਜਾਬ ਦੀਆਂ ਸੜਕਾਂ ਤੇ ਜਾਂ ਪੰਜਾਬ ਦੇ ਦੁੱਖ ਭਰੇ ਟਾਈਮ ਤੇ ਨਜ਼ਰ ਕਿਉਂ ਨਹੀਂ ਆ ਰਹੇ? ਸੋ ਇੱਕ ਵੱਡੀ ਗੱਲ ਹੈ। ਔਰ ਦੂਜੀ ਗੱਲ ਤੁਹਾਨੂੰ ਦੱਸ ਦਈਏ ਵੀ ਲੁਧਿਆਣਾ ਸ਼ਹਿਰ ਤੋਂ ਅਸੀਂ ਬਿਲੋਂਗ ਕਰਦੇ ਹਾਂ। ਲੁਧਿਆਣੇ ਦੇ ਮੰਤਰੀ ਸਾਹਿਬਾਨ ਨੇ ਇੱਕ ਉਹ ਪਿੰਡਾਂ ਦੇ ਵਿੱਚ ਗਏ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਮਿਲਣੀਆਂ ਕੀਤੀਆਂ, ਉਹਨਾਂ ਨਾਲ ਦੁੱਖ ਸਾਂਝੇ ਕੀਤੇ ਔਰ ਇੱਕ ਬੀਬੀ ਨੂੰ ਉਹ ਕਹਿ ਰਹੇ ਨੇ, ਬੀਬੀ ਜੀ ਅਸੀਂ ਇੱਥੇ ਤੁਹਾਡੇ ਕੋਲ ਪਹੁੰਚ ਗਏ ਹਾਂ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਪਰ ਅੱਗੋਂ ਉਹ ਬੀਬੀ ਜੀ ਕਹਿ ਰਹੇ ਨੇ ਵੀ ਦੋ ਹਜ਼ਾਰ ਤੇਈ ਦੇ ਗਏ, ਤੁਸੀਂ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਨਜ਼ਰ ਆਏ ਹੋ। ਸੋ ਇਹ ਗੱਲ ਆ ਵੀ ਦੋ ਸਾਲ ਮੰਤਰੀ ਸਾਹਿਬ ਉਸ ਪਿੰਡ ਦੇ ਵਿੱਚ ਵੜੇ ਨਹੀਂ, ਦੋ ਸਾਲ ਉਸ ਪਿੰਡ ਦੀ ਸਾਰ ਨਹੀਂ ਲਿੱਤੀ ਔਰ ਬੀਬੀ ਨੇ ਮੂੰਹ ਤੇ ਕਹਿ ਦਿੱਤਾ ਵੀ ਮੰਤਰੀ ਸਾਹਿਬ ਦੋ ਹਜ਼ਾਰ ਤੇਈ ਦੇ ਗਏ, ਅੱਜ ਦੋ ਹਜ਼ਾਰ ਪੱਚੀ ਹੋ ਗਈ ਹੈ, ਤੁਸੀਂ ਅੱਜ ਨਜ਼ਰ ਆਏ ਹੋ। ਸੋ ਲੋਕ ਮੂੰਹ ਤੇ ਗੱਲਾਂ ਕਰਨ ਲਈ ਤਿਆਰ ਹੋਏ ਹੋਏ ਨੇ। ਔਰ ਵੱਡੀ ਗੱਲ ਹੈ, ਪਿੰਡਾਂ ਦੇ ਵਿੱਚ ਤਾਂ ਮਾਰ ਪਈ ਪਈ ਹੈ। ਪਿੰਡਾਂ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਵੀ ਹਜ਼ਾਰਾਂ ਲੋਕ ਜਿਹੜੇ ਨੇ ਉਹ ਬੇਘਰ ਹੋ ਗਏ ਨੇ ਔਰ ਲੋਕ ਲਗਾਤਾਰ ਦੁੱਖਾਂ ਦਾ ਪਹਾੜ ਲੋਕਾਂ ਦੇ ਉੱਤੇ ਟੁੱਟਿਆ ਹੋਇਆ। ਪਰ ਤੁਹਾਡੇ ਤੇ ਅਗਰ ਤੁਸੀਂ ਪੋਜ਼ਿਟਿਵ ਥਿੰਗਸ ਵੀ ਕਰਦੇ ਹੋ ਤਾਂ ਉਹ ਲੋਕਾਂ ਦੇ ਪਾਸੇ ਨੈਗੇਟਿਵ ਕਿਉਂ ਜਾਂਦੀਆਂ? ਇਹ ਮਾਨ ਸਾਹਿਬ ਸੋਚਣ ਵਾਲੀ ਗੱਲ ਆ ਵੀ ਕਿਹੜੀਆਂ ਐਸੀਆਂ ਕਮੀਆਂ ਜਿਹੜੀਆਂ ਆਮ ਆਦਮੀ ਪਾਰਟੀ ਸਰਕਾਰ ਤੋਂ ਹੋਈਆਂ, ਲੀਡਰ ਸਾਹਿਬਾਨ ਨਜ਼ਰ ਨਹੀਂ ਆ ਰਹੇ ਜ਼ਮੀਨੀ ਤੌਰ ਤੇ ਜਿੱਥੇ ਹੋਣੇ ਚਾਹੀਦੇ ਨੇ। ਆਪਣੇ ਦਫ਼ਤਰਾਂ ਦੇ ਵਿੱਚ ਬਹਿ ਕੇ ਤੁਸੀਂ ਕੰਮ ਕਰਨਾ ਤਾਂ ਬਹੁਤ ਬਖੂਬੀ ਜਾਣਦੇ ਹੋ, ਪਰ ਜਦੋਂ ਪੰਜਾਬ ਦੇ ਲੋਕਾਂ ਤੇ ਇੱਦਾਂ ਦੀ ਮਾਰ ਪੈਂਦੀ ਹੈ, ਉਦੋਂ ਵੀ ਇਹ ਚੀਜ਼ ਅਗਰ ਜ਼ਿੰਮੇਵਾਰੀ ਤੁਹਾਡੀ ਸਾਹਮਣੇ ਆਵੇ ਤਾਂ ਮੈਂ ਸਮਝਦਾ ਕਿ ਬੜੀ ਅੱਛੀ ਗੱਲ ਹੋਏਗੀ ਪੰਜਾਬ ਵਾਸੀਆਂ ਲਈ। ਵਿਸ਼ਵਾਸ ਤੁਹਾਡੇ ਤੇ ਕੀਤਾ ਪੰਜਾਬ ਦੇ ਲੋਕਾਂ ਨੇ, ਬੇਇੰਤਹਾ ਵਿਸ਼ਵਾਸ ਕੀਤਾ, ਤੁਹਾਨੂੰ ਵੋਟਾਂ ਵੀ ਬਹੁਤ ਹੈਵੀ ਵੇਟ ਪਾਈਆਂ, ਰਿਕਾਰਡ ਤੋੜ ਵੋਟਾਂ ਆਮ ਆਦਮੀ ਪਾਰਟੀ ਲੋਕਾਂ ਨੇ ਪਾਈਆਂ। ਅਗਰ ਉਹ ਵਿਸ਼ਵਾਸ ਤੁਹਾਡੇ ਤੇ ਅਗਰ ਲੋਕਾਂ ਨੇ ਕੀਤਾ, ਅਗਰ ਜੇ ਤੁਸੀਂ ਵਿਸ਼ਵਾਸ ਤੇ ਖਰੇ ਨਹੀਂ ਉਤਰੋਗੇ ਤਾਂ ਫਿਰ ਇਹ ਬਹੁਤ ਮਾੜੀ ਗੱਲ ਹੋਏਗੀ ਪੰਜਾਬ ਦੇ ਲਈ। ਔਰ ਤੁਸੀਂ ਇੱਕ ਬਿਆਨ ਦਿੱਤਾ ਪਿੱਛੇ ਜੇ ਵੀ ਮੈਂ ਹੈਲੀਕਾਪਟਰ ਜਿਹੜਾ ਇਹ ਮੈਂ ਕੀ ਕਰਨਾ, ਮੈਂ ਲੋਕਾਂ ਲਈ ਲਿੱਤਾ ਹੈਲੀਕਾਪਟਰ ਵੀ ਤੁਸੀਂ ਆਪਣਾ ਉੱਥੇ ਸੇਵਾ ਤੇ ਲਾਤਾ ਔਰ ਸੇਵਾ ਨਿਰੰਤਰ ਹੈਲੀਕਾਪਟਰ ਵੱਲੋਂ ਜਾਰੀ ਹੈ। ਪਰ ਕਈ ਪਿੰਡਾਂ ਦੇ ਵਿੱਚ ਜਾ ਕੇ ਕਈ ਪਿੰਡਾਂ ਵਾਲਿਆਂ ਨੇ ਸਾਨੂੰ ਦੱਸਿਆ ਵੀ ਜਦੋਂ ਹੈਲੀਕਾਪਟਰ ਦੇ ਉੱਪਰੋਂ ਫੀਡ ਭੇਜੀ ਜਾਂਦੀ ਹੈ ਜਾਂ ਉੱਪਰੋਂ ਫੂਡ ਦੀਆਂ ਬੋਰੀਆਂ ਥੱਲੇ ਸੁੱਟੀਆਂ ਜਾਂਦੀਆਂ ਤੇ ਉਹ ਜਦੋਂ ਨੀਚੇ ਗਿਰਦੀਆਂ ਤੇ ਸਮਾਨ ਸਾਰਾ ਜਿਹੜਾ ਉਹ ਤਹਿਸ ਨਹਿਸ ਹੋ ਜਾਂਦਾ। ਅਗਰ ਉਹਦੇ ਵਿੱਚ ਕੋਈ ਆਟਾ ਜਾਂ ਆਟੇ ਦੇ ਪੈਕਟਸ ਨੇ, ਉਹ ਜਦੋਂ ਨੀਚੇ ਗਿਰਦੀ ਹੈ ਤੇ ਉਹ ਟੁੱਟ ਜਾਂਦਾ, ਬੋਤਲਾਂ ਟੁੱਟ ਜਾਂਦੀਆਂ, ਫਰੂਟੀਆਂ ਟੁੱਟ ਜਾਂਦੀਆਂ, ਆਟਾ ਬਿਖਰ ਜਾਂਦਾ ਤੇ ਉਹ ਵੀ ਕਿਸੇ ਨਾ ਕਿਸੇ ਕੰਮ ਨਹੀਂ ਆਉਂਦਾ। ਸੋ ਮਾਨ ਸਾਹਿਬ, ਜੇ ਹੈਲੀਕਾਪਟਰ ਆਪਾਂ ਲਾਇਆ ਵੀ ਹੈ ਤੇ ਉਹਨੂੰ ਖਾਸ ਇੰਸਟਰਕਸ਼ਨਾਂ ਦਿੱਤੀਆਂ ਜਾਣ ਵੀ ਉਹਦੇ ਪਿੰਡ ਦੇ ਵਿੱਚ ਜਾ ਕੇ ਜਾਂ ਤਾਂ ਕਿਸੇ ਐਸੀ ਸੇਫ ਜਗ੍ਹਾ ਦੇ ਉੱਤੇ ਫੂਡ ਉਤਾਰਿਆ ਜਾਵੇ ਵੀ ਲੋਕਾਂ ਨੂੰ ਡਿਸਟਰੀਬਿਊਟ ਕੀਤਾ ਜਾਵੇ। ਜਿਹੜਾ ਉੱਪਰੋਂ ਸੁੱਟਣ ਵਾਲਾ ਕੰਮ ਹੈ ਉਹ ਕਿਤੇ ਨਾ ਕਿਤੇ ਨਜ਼ਰ ਆ ਤਾਂ ਰਿਹਾ ਲੋਕਾਂ ਨੂੰ ਵੀ ਫੂਡ ਆ ਰਿਹਾ, ਪਰ ਜਦੋਂ ਉਹਨਾਂ ਤੱਕ ਪਹੁੰਚਦਾ ਤੇ ਉਹ ਕਿਤੇ ਲਾਇਕ ਨਹੀਂ ਰਹਿੰਦਾ, ਕਿਤੇ ਖਾਣ ਦੇ ਲਾਇਕ ਨਹੀਂ ਰਹਿੰਦਾ। ਸੋ ਪਿੰਡਾਂ ਦੇ ਵਿੱਚ ਮਾਰ ਦੇ ਨਾਲ ਨਾਲ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਵੀ ਸ਼ਹਿਰਾਂ ਦੇ ਵਿੱਚ ਵੀ ਮਾਰ ਪਈ ਹੈ। ਸ਼ਹਿਰਾਂ ਦੇ ਜਿਹੜੇ ਆਬਾਦੀ ਦੇ ਇੰਡਸਟਰੀਜ਼ ਨੇ, ਫੈਕਟਰੀਆਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਵੜ ਗਿਆ। ਤੁਹਾਡੇ ਇੱਥੇ ਦੇ ਜਿਹੜੇ ਪ੍ਰਸ਼ਾਸਨ ਦੇ ਲੋਕ ਨੇ, ਹਜੇ ਤੱਕ ਇੰਡਸਟਰੀ ਲਈ ਕੁਝ ਵੀ ਇੱਦਾਂ ਦੀ ਕੋਈ ਰਾਹਤ ਕੋਸ਼ ਪੰਜਾਬ ਸਰਕਾਰ ਵੱਲੋਂ ਕੋਈ ਇੱਦਾਂ ਦੀ ਕੋਈ ਹਦਾਇਤ ਜਾਰੀ ਨਹੀਂ ਹੋਈ ਹੈ। ਲੱਖਾਂ ਕਰੋੜਾਂ ਰੁਪਏ ਦਾ ਟੈਕਸ ਜਿਹੜੇ ਨੇ ਉਹ ਵਪਾਰੀ ਦਿੰਦੇ ਨੇ, ਪਰ ਵਪਾਰੀਆਂ ਦੀ ਫੈਕਟਰੀਆਂ ਦੇ ਵਿੱਚ ਵੀ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਜਿਹੜਾ ਉਹ ਵੜ ਚੁੱਕਿਆ ਹੈ। ਉਹਨਾਂ ਦੀ ਵੀ ਸਾਰ ਲੈਣ ਵਾਲਾ ਸ਼ਹਿਰਾਂ ਦੇ ਵਿੱਚ ਵੀ ਕੋਈ ਨਹੀਂ ਹੈਗਾ। ਸੋ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸੋ ਕੰਮ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਉਣ ਵਾਲਾ ਸਮਾਂ ਹਜੇ ਹੋਰ ਥੋੜ੍ਹੀ ਪਰਿਸਥਿਤੀ ਥੋੜ੍ਹੀ ਨਾਜ਼ੁਕ ਹੋਣ ਦੀ ਲੋੜ ਹੈ, ਕਿਉਂਕਿ ਜਦੋਂ ਪਾਣੀ ਸੁੱਕੇਗਾ, ਜਦੋਂ ਇਹ ਪਾਣੀ ਆਪਣਾ ਜਿਹੜਾ ਮਾਰ ਥੋੜ੍ਹੀ ਜਿਹੀ ਘਟੇਗੀ, ਤਾਂ ਉਹਦੇ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਲੱਗਣ ਦੀ ਜਿਹੜੀ ਆਸ਼ੰਕਾ ਉਹ ਵੀ ਜ਼ਾਹਰ ਹੋ ਜਾਂਦੀ ਹੈ, ਕਿਉਂਕਿ ਪਾਣੀ ਜਦੋਂ ਜਾਏਗਾ ਇਸ ਤੱਕ ਉਦੋਂ ਕਈ ਤਰ੍ਹਾਂ ਦੀ ਮਾਰ ਉੱਥੇ ਪਏਗੀ ਤੇ ਇਹ ਇੱਕ ਵੱਡੀ ਜਿਹੜੀ ਹੈ ਜ਼ਿੰਮੇਵਾਰੀ ਔਰ ਵੱਡੀ ਜਿਹੜੀ ਪ੍ਰੋਬਲਮ ਹੈ ਇਹ ਫੇਸ ਕਰਨੀ ਪਏਗੀ ਆਉਣ ਵਾਲੇ ਸਮੇਂ ਦੇ ਵਿੱਚ। ਸੋ ਮੈਂ ਸਮਝਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਮੁਸ਼ਕਲਾਂ ਜਿਹੜੀਆਂ ਉਹ ਘਟਣਗੀਆਂ ਨਹੀਂ, ਸਗੋਂ ਇਸ ਚੀਜ਼ ਨੂੰ ਅਗਰ ਰਿਮੂਵ ਕਰਨਾ, ਇਸ ਚੀਜ਼ ਨੂੰ ਜਿਹੜਾ ਦਾਗ ਆਪਣੇ ਤੇ ਲੱਗਾ ਇਹਨੂੰ ਧੋਣਾ, ਇਹਦੇ ਲਈ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਪਏਗੀ। ਸੋ ਇੱਦਾਂ ਦੀ ਅਪਡੇਟ ਦੇ ਲਈ ਜੁੜੇ ਰਹੋ city home news ਦੇ ਨਾਲ। ਧੰਨਵਾਦ।